ਜਹਾਜ਼ ਦੇ ਵਿੱਚ ਸਵਾਰ ਨੌਜਵਾਨ ਨੇ ਗਵਾਇਆ ਆਪਣਾ ਆਪਾ। ਪਾਇਲਟ ਦੀ ਅਨਾਉਂਸਮੈਂਟ ਸੁਣ ਗੁੱਸੇ ਵਿੱਚ ਆਇਆ ਨੌਜਵਾਨ। ਗੁੱਸੇ ਵਿੱਚ ਆਏ ਪੈਸੇਂਜਰ ਨੇ ਚੱਕਿਆ ਵੱਡਾ ਕਦਮ। ਦਿੱਲੀ ਏਅਰਪੋਰਟ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੋਂ ਦੀ ਇੱਕ ਕਲਿੱਪ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੰਡੀਗੋ ਫਲਾਈਟ ਡਿਲੇ ਹੋਣ ਦੇ ਕਾਰਨ ਪਾਇਲਟ ਦੇ ਵੱਲੋਂ ਡਿਲੇ ਦੀ ਅਨਾਉਂਸਮੈਂਟ ਕੀਤੀ ਜਾ ਰਹੀ ਸੀ, ਪਰ ਉੱਥੇ ਹੀ ਸਵਾਰ ਯਾਤਰੀਆਂ ਦੇ ਵਿੱਚੋਂ ਇੱਕ ਪੈਸੇਂਜਰ ਆਪਣਾ ਆਪਾ ਗਵਾ ਬੈਠਾ ਅਤੇ ਜਿਸ ਦੇ ਵੱਲੋਂ ਗੁੱਸੇ ਵਿੱਚ ਆ ਕੇ ਪਾਇਲਟ ਦੇ ਉੱਪਰ ਹੱਥ ਚੱਕਣ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕਿ ਪੈਸੇਂਜਰ ਦੀ ਪੁਸ਼ਟੀ ਵੀ ਕੀਤੀ ਗਈ ਅਤੇ ਉਸ ਦਾ ਨਾਮ ਸਾਹਿਲ ਕਟਾਰੀਆ ਦੱਸਿਆ ਜਾ ਰਿਹਾ ਹੈ। ਪਾਇਲਟ ਦੇ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਕਿ ਧੁੰਦ ਦੇ ਕਾਰਨ ਫਲਾਈਟ ਡਿਲੇ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਅਨਾਉਂਸਮੈਂਟ ਨੂੰ ਸੁਣਨ ਤੋਂ ਬਾਅਦ ਸਾਹਿਲ ਕਟਾਰੀਆ ਨਾਮਕ ਪੈਸੇਂਜਰ ਗੁੱਸੇ ਵਿੱਚ ਆ ਆਪਣਾ ਆਪਾ ਗਵਾ ਬੈਠਾ ਅਤੇ ਉਸ ਦੇ ਵੱਲੋਂ ਪਾਇਲਟ ਦੇ ਉੱਪਰ ਹੱਥ ਚੱਕਿਆ ਗਿਆ, ਜਿਸ ਦੀ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ। ਅਤੇ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਸ ਸਮੇਂ ਪਾਇਲਟ ਦੇ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਉਸੇ ਸਮੇਂ ਪੀਲੀ ਜੈਕਟ ਵਾਲੇ ਸਾਹਿਲ ਕਟਾਰੀਆ ਦੇ ਵੱਲੋਂ ਗੁੱਸੇ ਵਿੱਚ ਆ ਪਾਇਲਟ ਦੇ ਉੱਪਰ ਹੱਥ ਚੱਕਿਆ ਗਿਆ ਹੈ, ਜਿਸ ਤੋਂ ਬਾਅਦ ਕਿ ਇੰਡੀਗੋ ਕੰਪਨੀ ਦੇ ਵੱਲੋਂ ਉਸ ਦੇ ਅਗੇਂਸਟ ਇੱਕ ਕੰਪਲੇਂਟ ਵੀ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਕਿ ਫਲਾਈਟ ਲੈਂਡ ਹੋਣ ਤੋਂ ਬਾਅਦ ਉਸ ਨੂੰ ਅਰੈਸਟ ਕਰ ਲਿਆ ਗਿਆ। ਅਰੈਸਟ ਕਰਨ ਤੋਂ ਬਾਅਦ ਉਸ ਦੀ ਮਾਫੀ ਮੰਗਦੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਕਿ ਉਹ ਹੱਥ ਜੋੜ ਕੇ ਮਾਫੀ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਉੱਥੇ ਹੀ ਅਰੈਸਟ ਕਰਨ ਤੋਂ ਬਾਅਦ ਉਸ ਦੀ ਮਾਫੀ ਨੂੰ ਸਵੀਕਾਰ ਨਹੀਂ ਕੀਤਾ ਗਿਆ ਅਤੇ ਉਸ ਦੇ ਉੱਪਰ ਬਣਦੀ ਹੋਈ ਕਾਰਵਾਈ ਵੀ ਕੀਤੀ ਜਾਵੇਗੀ। ਅਜਿਹੀਆਂ ਘਟਨਾਵਾਂ ਪਹਿਲਾਂ ਵੀ ਕਈ ਵਾਰ ਸਾਹਮਣੇ ਆਈਆਂ ਹਨ, ਜਿੱਥੇ ਕਿ ਫਲਾਈਟ ਡਿਲੇ ਹੋਣ ਦੇ ਕਾਰਨ ਪੈਸੇਂਜਰਸ ਗੁੱਸੇ ਵਿੱਚ ਆ ਜਾਂਦੇ ਨੇ, ਪਰ ਇਸ ਵਾਰ ਤਾਂ ਪੈਸੇਂਜਰ ਦੇ ਵੱਲੋਂ ਪਾਇਲਟ ਦੇ ਉੱਪਰ ਹੱਥ ਚੱਕਿਆ ਗਿਆ ਹੈ, ਜਿਸ ਤੋਂ ਬਾਅਦ ਕਿ ਉਸ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਦੀ ਮਾਫੀ ਮੰਗਦੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਪਰ ਉਸ ਦੀ ਮਾਫੀ ਨੂੰ ਨਾ ਸਵੀਕਾਰ ਕੇ ਉਸ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।